ਮੈਂ ਕਿਹਾ ਤੁਸੀਂ ਮੈਥੋਂ ਤੁਸੀਂ ਮੈਥੋਂ ਟੀਚਰ ਮੰਗੀ ਜਾਓਗੇ ਚਾਰ ਮਹੀਨੇ ਵਾਸਤੇ, ਮੈਂ ਸਕੂਲਾਂ 'ਚ ਕੀ ਕਰੂੰਗਾ ਫਿਰ? ਔਰ ਇਹ ਸ਼ਾਇਦ ਇਸ ਗੱਲ ਨਾਲ ਸਹਿਮਤ ਵੀ ਹੋ ਗਏ ਉਹ, ਤੇ ਸ਼ਾਇਦ ਦੋ ਤਿੰਨ ਰਾਜਾਂ ਨੇ ਹੋਰ ਜਵਾਬ ਦਿੱਤਾ ਵੀ ਅਸੀਂ ਵੀ ਨਹੀਂ ਦਿੰਦੇ। ਉਹ ਕਹਿੰਦੇ ਬੜਾ ਪੰਗਾ, ਕਹਿੰਦੇ ਇਹ ਭੜਕਾਉਂਦਾ Bhagwantmann ਸਾਰਿਆਂ ਨੂੰ। ਮੈਂ ਕਿਹਾ ਭੜਕਾਉਂਦਾ ਨਹੀਂ ਉਹ, ਮੈਂ ਪੜਾਉਣਾ। ਸੋ ਇਸ ਕਰਕੇ ਕਿਉਂਕਿ ਦੇਖੋ, ਜਿਸ ਪ੍ਰੋਫੈਸ਼ਨ ਵਾਸਤੇ ਤੁਸੀਂ ਚੁਣੇ ਗਏ ਹੋ ਤੁਹਾਡੇ ਤੋਂ ਉਹ ਕੰਮ ਲੈਣਾ ਚਾਹੀਦਾ, ਜਿਹੜਾ ਟੈਲੈਂਟ ਤੁਹਾਡੇ ਕੋਲ ਹੈਗਾ ਉਹ ਲੈਣਾ ਚਾਹੀਦਾ। ਤੇ ਤੁਹਾਨੂੰ ਜੇ ਟੀਚਰ ਨੂੰ ਹੀ ਆਪਣੇ ਫਿਊਚਰ ਦੀ ਚਿੰਤਾ ਹੋਊਗੀ, ਮੇਰੀ ਤਨਖਾਹ ਨਹੀਂ ਵੱਧਦੀ, ਮੈਂ ਕੀ ਕਰੂੰਗਾ, ਜਿਵੇਂ ਹੀਰੋ ਵਾਲਾ ਮੁੰਡਾ ਕਹਿੰਦਾ ਸੀ ਮੈਂ ਛੱਡਤਾ ਸੀ ਉਮੀਦ ਹੈ ਵੀ ਛੇ ਹਜ਼ਾਰ ਚ ਕੀ ਬਣੂਗਾ, ਛੱਡ ਪਰੇ, ਅਗਲੀ ਅਗਲੇ ਜੁਲਾਈ ਤੋਂ ਬਾਅਦ ਛੱਡ ਦਾਂਗੇ, ਹਨਾ। ਤੇ ਮਤਲਬ ਜੇ ਟੀਚਰ ਨੂੰ ਹੀ ਆਪਣੇ ਫਿਊਚਰ ਦੀ ਚਿੰਤਾ ਹੈ, ਫਿਰ ਉਹਨੇ ਆਪਣੇ ਬੱਚਿਆਂ ਦਾ ਫਿਊਚਰ ਕਿਵੇਂ ਬਣਾਉਣਾ ਹੈ? ਉਹਦਾ ਆਪ ਆਪ ਮਤਲਬ ਪਹਿਲਾਂ ਕੀ ਸੀਗਾ, ਸਕੂਲ ਖਾਲੀ ਸੀ, ਸਕੂਲ ਦੇ ਸਾਹਮਣੇ ਜਿਹੜੀ ਟੈਂਕੀ ਸੀ ਉਹ ਭਰੀ ਹੋਈ ਸੀ ਟੀਚਰਾਂ ਨਾਲ। ਮੈਂ ਕਿਹਾ ਇਹਨਾਂ ਨੂੰ ਥੱਲੇ ਲਾ ਕੇ ਸਕੂਲ ਚ ਵਾੜ ਲਓ ਯਾਰ, ਇਹ 'ਚ ਕਿਹੜੀ ਗੱਲ ਹੈ। ਨਾ ਜੀ, ਉਹਨਾਂ ਨੂੰ ਧਿਆਨ ਨਹੀਂ ਦਿੱਤਾ। ਉਹ ਉਹ ਸਰਕਾਰੀ ਚ ਪੜ੍ਹੇ ਹੀ ਨਹੀਂ ਸੀ ਨਾ, ਉਹ ਤਾਂ ਪਹਾੜਾਂ ਵਾਲੇ ਨੇ ਜੀ, ਕੋਈ ਇੱਧਰ ਦੂਨ ਵਾਲਾ, ਕੋਈ ਸਨਾਵਰ ਵਾਲਾ, ਹਨਾ, ਕੋਈ ਉੱਥੇ ਸ਼ਿਮਲੇ ਵਾਲਾ, ਕੋਈ ਕੋਈ ਇੱਧਰ ਡਲਹੌਜੀ ਵਾਲਾ। ਉਹ ਤਾਂ ਪੜ੍ਹੇ ਹੀ ਨਹੀਂ ਇੱਥੇ, ਉਹਨੂੰ ਤਾਂ ਪਤਾ ਹੀ ਨਹੀਂ ਵੀ ਸਰਕਾਰੀ ਸਕੂਲਾਂ ਦੀ ਪੜ੍ਹਾਈ ਕੀ ਹੁੰਦੀ ਹੈ ਜਾਂ ਸਰਕਾਰੀ ਸਕੂਲਾਂ ਦੇ ਟੀਚਰਾਂ ਨੂੰ ਦਿੱਕਤਾਂ ਕੀ ਹੁੰਦੀਆਂ ਨੇ, ਉਹਨੂੰ ਤਾਂ ਪਤਾ ਹੀ ਨਹੀਂ। ਉਹ ਤਾਂ ਸਿੱਧੇ ਹੋਸਟਲ ਚੋਂ ਕਲਾਸ ਚ, ਕਲਾਸ ਚੋਂ ਹੋਸਟਲ ਚ, ਬਸ। ਮਾਤਾ ਪਿਤਾ ਅਮੀਰ, ਹਰ ਹਫਤੇ ਗੱਡੀਆਂ ਆ ਗਈਆਂ ਨਵੀਆਂ, ਚਲੋ ਵੀਕਐਂਡ ਆ ਗਿਆ, ਵਾਓ ਚਲੋ ਫਨ ਕਰੋ, ਚਲੋ ਜੀ। ਸਾਡਾ ਕਿਹੜਾ ਵੀਕਐਂਡ, ਘਰੇ ਜਾਂਦਿਆਂ ਨੂੰ ਮੱਝਾਂ ਛੱਡ ਦਿੰਦੇ ਸੀ, ਉਹ ਗਈਆਂ ਚੱਲ ਚੱਲ ਉਹਦੇ ਮਗਰ ਹੀ ਚੱਲ, ਸਿੱਧਾ ਹੀ ਖੇਤ ਹੈਂ। ਪਹਿਲੀ ਛੱਡ ਦਿੰਦੇ ਸੀ ਮੱਝਾਂ ਵੀ ਆਉਣਗੇ, ਜਵਾਬ ਨਹੀਂ ਦੇ ਸਕਦੇ, ਉਹ ਜਾਂਦੀਆਂ ਨੇ ਛੇਤੀ ਕਰ ਕੇ ਚੱਲ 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 ਸ਼ਾਬਾਸ਼, ਵੀ ਅਸੀਂ ਹੋਮਵਰਕ ਵੀ ਕਰਨਾ ਇਹ ਉਹ ਨਾ। ਸੋ ਮੈਂ ਤਾਂ ਇਹ ਕਹਿਣਾ ਹੁੰਦਾ ਕਿ ਇਹ ਵੀ ਸ਼ੁਕਰ ਇਹ ਵੀ ਸ਼ੁਕਰ ਹੈ ਕਿ ਸਾਨੂੰ ਉਹਨਾਂ ਸਕੂਲਾਂ 'ਚ ਪੜ੍ਹਨ ਦਾ ਮੌਕਾ ਮਿਲ ਗਿਆ ਜਿੱਥੋਂ ਜਮਾਂ ਜ਼ਿੰਦਗੀ ਜ਼ੀਰੋ ਤੋਂ ਸ਼ੁਰੂ ਹੁੰਦੀ ਹੈ। ਮਤਲਬ ਕਨਵੈਂਟੇਰੀਅਨ ਤੇ ਸਰਕਾਰੀਅਨ ਦਾ ਇਹੀ ਫਰਕ ਹੈ ਬਸ, ਵੀ ਜਿਹੜੇ ਸਰਕਾਰੀ ਸਕੂਲ ਨੇ ਨਾ ਉਹ ਪਰਸਨੈਲਿਟੀ ਡਿਵੈਲਪਮੈਂਟ 'ਚ ਬਹੁਤ ਯੋਗਦਾਨ ਪਾਉਂਦੇ ਆ ਜੀ। ਮੈਂ ਕਹਿਤਾ ਇੱਕ ਇੱਕ ਵਾਰੀ ਕਿਤੇ, ਪੱਤਰਕਾਰ ਕਹਿੰਦੇ ਜੀ ਕਿਵੇਂ? ਮੈਂ ਕਿਹਾ ਸਭ ਤੋਂ ਪਹਿਲਾਂ ਤਾਂ ਸਰਕਾਰੀ ਸਕੂਲ ਜਿਹੜੇ ਨੇ ਉਹ ਤੁਹਾਨੂੰ ਡਿਸੀਜਨ ਮੇਕਰ ਬਣਾਉਂਦੇ ਆ, ਵੀ ਫੈਸਲਾ ਲੈਣ ਦੀ ਕਪੈਸਿਟੀ ਤੁਹਾਡੇ 'ਚ ਆਉਂਦੀ ਹੈ। ਕਹਿੰਦੇ ਕਿਵੇਂ ਜੀ? ਮੈਂ ਕਿਹਾ ਜੀ ਮਤਲਬ ਵੀ ਸਭ ਤੋਂ ਪਹਿਲਾਂ ਤਾਂ ਇਹੀ ਹੁੰਦਾ ਵੀ ਘਰੋਂ ਅਸੀਂ ਚੱਲ ਪਏ ਸਕੂਲ ਨੂੰ, ਬਾਅਦ ਚ ਰਾਹ 'ਚ ਫੈਸਲਾ ਕਰਨਾ ਹੁੰਦਾ ਵੀ ਘਰੋਂ ਤਾਂ ਚੱਲ ਚੱਲ ਪਏ, ਸਕੂਲ ਜਾਣਾ ਹੈ ਜਾਂ ਨਾ ਅੱਜ।
ਉਹ, ਉਹ, ਉਹ ਪਤਾ ਕੀ ਫੈਸਲਾ ਲੈਣਾ ਡਿਸੀਜਨ ਮੇਕਿੰਗ ਹੈ ਜੀ। ਉਹ ਸਕੂਲ 'ਚ ਕਿਹੜਾ, ਸਕੂਲ 'ਚੋਂ ਕਿਹੜਾ ਫੋਨ ਆਉਂਦਾ ਘਰੇ ਵੀ ਤੁਹਾਡਾ ਬੱਚਾ ਨਹੀਂ ਆਇਆ? ਪ੍ਰਾਈਵੇਟ 'ਚੋਂ ਘਰੇ ਫੋਨ ਆਉਂਦਾ ਤੁਹਾਡਾ ਬੱਚਾ ਨਹੀਂ ਆਇਆ ਅੱਜ। ਚਲੋ ਫਿਰ ਫੈਸਲਾ ਲੈ ਲਿਆ, ਚੱਲ ਚੱਲ ਚਲੇ ਚੱਲਦੇ ਹਾਂ। ਫਿਰ ਅੱਗੇ ਜਾ ਕੇ ਫਿਰ ਫੈਸਲਾ ਲੈਣਾ ਵੀ ਭੱਜਣਾ ਅੱਧੀ ਛੁੱਟੀ ਵੇਲੇ ਹੈ ਜਾਂ ਅੱਠਵੇਂ ਪੀਰੀਅਡ 'ਚ ਭੱਜੀਏ, ਬੜਾ ਵੱਡਾ ਫੈਸਲਾ ਹੈ। ਫਿਰ ਤੁਹਾਨੂੰ ਇਹ ਥੋੜ੍ਹਾ ਜਿਹਾ ਮਤਲਬ ਪੋਲਿਟਿਕਸ ਜਾਂ ਰਾਜਨੀਤੀ ਵੀ ਜਿਹੜੀ ਹੈ ਉਹਦੀ ਵੀ ਥੋੜ੍ਹੀ ਸਿੱਖਿਆ ਜਿਹੜੀ ਹੈ ਸਰਕਾਰੀ ਸਕੂਲਾਂ ਚੋਂ ਮਿਲਦੀ ਹੈ ਵੀ ਭੱਜਣਾ ਇਕੱਲੇ ਨੇ ਜਾਂ ਪੰਜ ਸੱਤ ਨਾਲ ਰੱਖ ਲਈਏ, ਗਰੁੱਪ ਜਿਹਾ ਬਣਾ ਲਈਏ ਇੱਕ, ਹੈਨਾ। ਸੋ ਫਿਰ ਇੱਕ ਹੋਰ ਵੀ ਸਿੱਖਿਆ ਮਿਲਦੀ ਹੈ ਵੀ ਸਾਰੀ ਛੁੱਟੀ ਵੇਲੇ ਕੁੱਟਣਾ ਕਿਹਨੂੰ ਹੈ। ਫਿਰ ਇਹ ਵੀ ਦੇਖਣਾ ਵੀ ਉਹਦੇ ਕੋਲੇ ਕਿੰਨੇ ਬੰਦੇ ਨੇ ਜਿਹਨੂੰ ਕੁੱਟਣਾ, ਜੇ ਉਹਦੇ ਵੱਧ ਨੇ ਫਿਰ ਇਹ ਵੀ ਦੇਖਣਾ ਭੱਜਣਾ ਕਿੱਧਰ ਦੀ ਹੈ। ਬੜੀ ਪਰਸਨੈਲਿਟੀ ਡਿਵੈਲਪਮੈਂਟ ਸਰਕਾਰੀ ਸਕੂਲਾਂ 'ਚ ਹੁੰਦੀ ਹੈ ਨਾ। ਸੋ ਇਹ ਕੰਮ ਉਹਨਾਂ ਕੋਲੇ ਨਹੀਂ ਹੈਗਾ। ਉਹ ਤਾਈਓ ਤਾਂ, ਤਾਈਓ ਤਾਂ ਪਤਾ ਕੀ ਹੈ, ਤਾਂ ਹੀ ਤਾਂ ਉਹਨਾਂ ਨੂੰ ਭਾਸ਼ਣ ਨਹੀਂ ਦੇਣੇ ਆਉਂਦੇ। ਆਪ-, ਆਪਦੇ ਸਕੇ ਪਿਓ ਨੂੰ ਕਹਿੰਦੇ ਨੇ ਮੇਰੇ ਪਿਤਾ ਸਮਾਨ ਹੈ। ਪਿਓ ਨੂੰ ਉੱਠ ਕੇ ਕਹਿਣਾ ਪੈਂਦਾ ਸਮਾਨ ਨਹੀਂ ਓਏ ਪਿਤਾ ਹੀ ਆ। ਜਦੋਂ ਪਤਾ ਹੀ ਨਹੀਂ, ਜਦੋਂ ਪੜ੍ਹਿਆ ਹੀ ਨਹੀਂ ਹੈ ਕੁਛ। ਉਹ ਅਕਲ ਬਦਾਮ ਖਾ ਕੇ ਨਹੀਂ ਆਉਂਦੀ, ਅਕਲ ਧੱਕੇ ਖਾ ਕੇ ਆਉਂਦੀ ਹੈ। Experience makes a perfect man. ਤੁਹਾਨੂੰ ਤਜਰਬਾ ਬਣਾਉਂਦਾ ਜੀ। ਦੁੱਖ ਜਿਹੜੇ ਨੇ ਥੋੜੇ ਸਮੇਂ ਲਈ ਬਹੁਤ ਲੱਗਦਾ ਹੈ ਕਸ਼ਟਦਾਇਕ ਹੈ, ਪਰ ਜਿਹੜੇ ਦੁੱਖ ਨੇ ਉਹ ਤੁਹਾਨੂੰ ਭੱਠੀ ਦੇ ਵਿੱਚ ਦੀ ਕੱਢ ਦਿੰਦੇ ਆ।